ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਆ ਗਿਆ ਮਿੱਤਰੋ, ਇਸ ਟਾਈਮ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਮਹਿਮੇ ਦੇ ਵਿੱਚ। ਮਹਿਮੇ ਪਿੰਡ ਦੇ ਵਿੱਚ ਆ ਕੇ ਤੁਸੀਂ ਸਰਦਾਰ ਕਲਗਾ ਸਿੰਘ ਦੇ ਘਰੇ ਆਉਣਾ ਵਾ ਮਿੱਤਰੋ। ਪੰਜ ਕੋਠੀਆਂ ਦੇ ਕੋਲੇ ਬਿਲਕੁਲ ਬਾਈ ਹੁਣਾਂ ਦਾ ਰੈਣ ਬਸੇਰਾ ਵਾ ਬਈ। ਤੇ ਬਾਈ ਹੁਣਾਂ ਦੇ ਕੋਲੇ ਇੱਕ ਟੌਪ ਦੀ ਕਹਿ ਸਕਦੇ ਆਪਾਂ, ਚੰਗੇ ਘਰਾਣੇ ਦੀ, ਚੰਗੇ ਲਾਣੇ ਦੀ, ਚੰਗੀ ਦੁੱਧ ਵਾਲੀ ਮੈਂਹ ਵਿਕਾਊ ਆ। ਮਗਰ ਕੱਟੀ ਆ, ਹਜੇ ਬਿਲਕੁਲ ਨਾ ਐਨ ਗਿੱਲੀ ਸੂਈ ਆ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਹਜੇ ਪੀਕ ਲੈਵਲ ਵਾਲਾ ਦੁੱਧ ਨਹੀਂ, ਹਜੇ ਤਾਂ ਬੌਹਲੀ ਵਾਲਾ ਦੁੱਧ ਇਹਦੇ ਥੱਲੇ ਇਸ ਟਾਈਮ ਤਿਆਰ ਆ। ਬਾਕੀ ਸਾਰੀ ਡਿਟੇਲ ਲੈ ਦਿੰਨਾ, ਕੀ ਮੁੱਲ ਆ, ਕਿੰਨੇ ਦੀ ਦੇਣੀ ਆ, ਕੀ ਇਹਦੀ ਜਾਣਕਾਰੀ ਆ। ਆਜੋ ਸਾਰੀ ਕੱਲੀ ਕੱਲੀ ਗੱਲ ਬਾਈ ਨਾਲ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ।
ਮੈਂ ਸਿਹਤਾਂ ਤੇ ਪਰਿਵਾਰ ਸੁਣਾ।
ਬਸ ਵਧੀਆ ਜੀ, ਤੁਸੀਂ ਸੁਣਾਓ ਵੀਰ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਕਲਗਾ ਸਿੰਘ ਦੇ ਨਾਲ ਘਰੇ ਆ ਜੀ ਮੱਝ ਖੜੀ।
ਜੀ, ਇਹ ਆਪਾਂ ਪੰਜ ਕੋਠੀਆਂ ਦੇ ਕੋਲੇ ਹਨਾ?
ਹਾਂਜੀ, ਪੰਜ ਕੋਠੀਆਂ ਇੱਥੇ ਨਾਲ ਹੀ ਆਪਣੇ ਪੀਰ ਦੀ ਜਗ੍ਹਾ।
ਨਾਲ ਹੀ ਪੀਰ ਦੀ ਜਗ੍ਹਾ ਆ ਗਈ।
ਹਾਂਜੀ ਵੀਰ ਜੀ।
ਅੱਛਾ ਵੱਡੇ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹਨੂੰ 4-5 ਦਿਨ ਹੋ ਗਏ ਵੀਰ ਜੀ।
4-5 ਦਿਨਾਂ ਦੀ ਸੂਈ ਥੱਲੇ ਵੀਰੇ ਕੰਡੇ ਤੇ ਤੋਲਣ ਵਾਲਾ ਦੁੱਧ ਕਿੰਨਾ ਤਿਆਰ ਆ?
ਅੱਜ 11 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ ਜੀ।
ਵੀ ਜੇ ਕੋਈ ਭਰਾ ਆ ਜਾਵੇ ਆਪਾਂ ਇੰਨਾ ਚਵਾ ਦਿਆਂਗੇ।
ਹਾਂਜੀ, ਇੰਨਾ ਚਵਾ ਦਿਆਂਗੇ ਜੀ ਕੰਡੇ ਤੇ।
ਠੀਕ ਹੈ, ਮਗਰ ਆ ਗਈ ਇਹਦੇ ਕੱਟੀ ਹਨਾ ਵੀਰੇ?
ਹਾਂਜੀ ਵੀਰ ਜੀ, ਕੱਟੀ ਜਾਂਦੇ ਮਾ।
ਲੈ ਵੀ ਦੀਪ ਸਿੰਘ, ਕੱਟੀ ਦਾ ਨਾੜਵਾ ਦਿਖਾ ਦੀ ਬਾਈ, ਗੱਲ ਪੈਰ ਦਿਖਾ ਦੀ ਚੱਕ ਕੇ, ਪੈਰਾਂ ਤੋਂ ਪਤਾ ਲੱਗ ਜਾਂਦਾ ਹੁੰਦਾ। ਇੱਕ ਹੱਥ ਨਾਲ ਪੈਰ ਫੜ ਲਾ ਮੂਹਰਾ ਤੇ ਪੈਰ ਦਿਖਾ ਦੇ ਜਾਂਦਾ। ਆ ਲੈ ਬਾਈ, ਆਹ ਪੈਰਾਂ ਦੇ ਨਹੁੰਆਂ ਤੋਂ ਪਤਾ ਲੱਗ ਜੂ ਤੁਹਾਨੂੰ। ਠੀਕ ਆ ਬਾਈ, ਆਹ ਵੇਖ ਲਓ ਇਹਦਾ ਨਾੜਵਾ ਬਾਈ। ਤੇ ਇੱਕ ਚੀਜ਼ ਹੋਰ ਆ, ਮੂੰਹ ਪੱਟ ਕੇ ਦੰਦ ਵਿਖਾ ਦੇ ਅਗਲੇ ਨੂੰ, ਕਲੀਅਰ ਹੋ ਜੂ ਵਾਕਿਆ ਵੀ ਕਿੰਨੇ ਦਿਨਾਂ ਦੀ ਸੂਈ ਆ ਬਾਈ, ਤੁਹਾਨੂੰ ਸਾਰਾ ਪਤਾ ਲੱਗ ਜੂ ਬਾਈ। ਆਹ ਵੇਖ ਲਓ, ਠੀਕ ਆ। ਤੇ ਹੁਣ ਮੈਨੂੰ ਬਾਈ ਐ ਦੱਸ ਦੇ ਵੀ ਪੱਕਾ ਦੁੱਧ ਜਿਹੜਾ ਇਹ ਪੀਕ ਲੈਵਲ ਦਾ ਆਪਾਂ ਪੱਕਾ ਚੋਂਦੇ ਰਹੇ ਨੇ, ਉਹ ਕਿੰਨਾ ਦੁੱਧ ਸੀ?
ਆਪਾਂ ਪੱਕਾ ਦੁੱਧ ਵੀਰ ਜੀ 16 ਲੀਟਰ ਇਹ ਮੱਝ ਦੇ ਥੱਲੋਂ ਚੋਇਆ ਆ।
ਐਨ ਕੰਡੇ ਤੇ ਧਰਦੀ ਰਹੀ।
ਹਾਂਜੀ, ਕੰਡੇ ਤੇ ਜੀ।
ਕਿਆ ਬਾਤ, ਲੇਵੇ ਲੂਵੇ ਦੀ ਬੜੀ ਚੰਗੀ ਆ ਹਨਾ?
ਹਾਂਜੀ ਹਾਂਜੀ, ਮੱਝ ਬਹੁਤ ਸ਼ੌਕੀਨਣ ਮੱਝ ਹੈ ਜੀ, ਪੂਰੀ ਵਧੀਆ।
ਥਣ ਥੁਣ ਬਹੁਤ ਚੰਗਾ ਲੱਗਾ। ਚੋਣ ਚਾਣ ਚ ਪੋਲੀ।
ਹਾਂਜੀ, ਵਧੀਆ ਪੋਲੀ ਜੀ।
ਠੀਕ ਆ ਬਾਈ। ਅੱਛਾ, ਕਈ ਵਾਰੀ ਐ ਹੁੰਦਾ ਵੀ ਇੱਕ ਹੱਥ ਹੁੱਥ ਦਾ ਮੈਂਹ ਕਰ ਜਾਂਦੀ ਆ ਵੀ ਬੁੜੀ ਬੰਦੇ ਦਾ ਵੀ ਗਹਿਣਾ ਹੀ ਆ, ਵੀ ਕਹਿਣ ਨੂੰ ਭਾਵੇਂ ਆ ਵੀ ਮੁੰਦਰੀ ਸੋਚ ਕੇ ਲੈ ਕੇ ਜਾਵੇ, ਕੜਾ ਨਾ ਸੋਚੇ ਅਗਲਾ ਨਾ।
ਨਹੀਂ ਜੀ ਨਹੀਂ, ਇਹ ਜਿਹੜਾ ਮਰਜ਼ੀ ਚੋਵੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਕਿੰਨੇ ਦੀ ਦੇ ਦਈਏ ਬਾਈ?
ਇਹ ਵੀਰ ਜੀ ਲੈਣ ਦੇਣ ਵਾਲੀ ਗੱਲ ਹੀ ਕਰਾਂਗੇ, 1,20,000 ਰੁਪਏ ਦੇ ਦਾਂਗੇ ਬਸ, ਮਾਣ ਤੇ ਨਹੀਂ ਹੈ।
ਹਾਂ, 1,20,000 ਰੁਪਈਏ ਦੀ ਦੇ ਦਿਆਂਗੇ।
ਹਾਂਜੀ, ਵਿੱਚੋਂ ਮਾਣ ਤਾਂ ਨਹੀਂ ਹੈ ਜੀ।
ਹਾਂ ਬਾਈ, ਆਹ ਤਾਂ ਹੋਈ ਨਾ ਗੱਲ। ਹੁਣ ਬਈ ਐ ਆ ਗੱਲ ਮੇਰੀ, ਫਿਰ ਮੈਂ ਵਾਰ-ਵਾਰ ਬੇਨਤੀ ਕਰਦਾ, ਵੀਡੀਓ ਦੇਖ ਲਓ, ਸੌਦਾ ਕਰਨ ਤੋਂ ਪਹਿਲਾਂ ਬਈ ਆਪਦੇ ਬਾਪੂ ਨੂੰ, ਆਪਦੀ ਬੇਬੇ ਨੂੰ, ਤੇ ਜਿਹੜਾ ਆਪਦਾ ਤੁਹਾਡਾ ਮੁੰਡਾ ਵਾ ਮੁੰਡੇ ਨੂੰ, ਤੇ ਜੇ ਮੁੰਡਾ ਵੀਡੀਓ ਵੇਖ ਕੇ ਸੌਦਾ ਕਰਨ ਲੱਗਾ ਤੇ ਉਹ ਆਪਦੇ ਬਾਪੂ ਨੂੰ ਦਿਖਾ ਲਾ ਬਈ, ਰਾਏ ਕਰਕੇ ਸੌਦਾ ਕਰਿਓ ਬਈ, 1000 ਰੁਪਈਆ ਪਾ ਕੇ ਅਗਲੇ ਦੀ ਮੈਂਹ ਨਾ ਡੱਕਿਓ। ਇਹ ਮੇਰੀ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ ਬਾਈ, ਕਿਉਂਕਿ ਪਿਛਲੇ ਦਿਨਾਂ ਤੋਂ ਮੈਂ ਕਈ ਦਿਨਾਂ ਤੋਂ ਇਹ ਚੀਜ਼ ਦੀ ਕੰਪਲੇਂਟ 100 ਦੇ ਵਿੱਚੋਂ 70-80 ਪੈਸੇ ਮੈਨੂੰ ਮਿਲ ਰਹੀ ਸੀ। ਮੇਰਾ ਬਾਈ ਬਣ ਕੇ ਵੀਡੀਓ ਦੇਖ ਲਈ ਆ, ਸੌਦਾ ਤਾਂ ਕਰਿਆ ਜੇ, ਜੇ ਤੁਹਾਨੂੰ ਜੱਚ ਗਈ। ਹਾਂ, ਜੇ ਤੁਹਾਨੂੰ ਕੋਲੇ ਜਾ ਕੇ ਕੋਈ ਥਣਾਂ ਦੇ ਵਿੱਚ ਭੂਰਾ, ਨਾੜਾ, ਗੰਢਾ, ਛਿੱਟਾ, ਦੁੱਧ ਘੱਟ ਆ, ਫੇਰ ਅਗਲੇ ਨੂੰ ਕਹੋ ਬਾਈ ਮਿੱਤਰਾ ਜਿਹੜੀ ਤੈਨੂੰ ਸਾਈ ਪਾਈ ਸੀ ਤੂੰ ਵਾਪਸ ਕਰ ਦੇ। ਤੇ ਜੇ ਤੁਸੀਂ ਬਾਡੀ ਬਣਤਰ ਵੱਲੋਂ ਮੁੜ ਕੇ ਆਉਣੇ ਪਏ ਆ ਤੇ ਫੇਰ ਬਾਈ ਤੁਹਾਡੀ ਗਲਤੀ ਆ, ਕਿਉਂਕਿ ਤੁਸੀਂ ਵੀਡੀਓ ਦੇਖੀ ਆ। ਜੇ ਤੁਸੀਂ ਸਾਈ ਉਸ ਤਰੀਕੇ ਨਾਲ ਕਰ ਸਕਦੇ ਅਗਲੇ ਦੇ ਨਾਲ ਬਾਈ ਅਸੀਂ 2 ਘੰਟਿਆਂ 'ਚ ਆ ਗਏ, ਕਿਉਂਕਿ ਵੀਡੀਓ ਦਾ ਰੋਬ ਹੁੰਦਾ ਬਾਈ 2 ਦਿਨ। ਸਿੱਧੀ ਗੱਲ ਆ, ਸੱਜ ਵਿਆਹੀ ਜਿੰਨਾ ਰੋਲ ਹੁੰਦਾ, ਜਿਵੇਂ ਵੀਡੀਓ ਦੇ ਵਿੱਚ ਇੱਕ ਅੱਧਾ ਦਿਨ ਹੀ ਨਾ ਆਪਾਂ ਵਿਆਹ ਕਰਾਉਣੇ ਆ, ਆਪਾਂ ਜੱਚਦੇ ਹੁੰਦੇ ਨਾ, ਤੇ ਉਹ ਹਿਸਾਬ ਹੀ ਵਿਆਹ ਵਾਲਾ ਵੀਡੀਓ ਦਾ ਹੁੰਦਾ, ਵੀਡੀਓ ਦਾ ਰੋਬ ਇੱਕ ਅੱਧਾ ਦਿਨ ਹੀ ਹੁੰਦਾ ਬਾਈ। ਤੇ ਮੈਂਹ ਦਾ ਜਿਹੜਾ ਤੁਹਾਨੂੰ ਤੋਰ ਕੇ ਵਿਖਾ ਦਈਏ ਵੀਰੇ, ਖੋਲੀਂ ਮਾੜਾ ਜਿਹਾ ਇਹਨੂੰ ਇੱਕ ਵਾਰੀ ਬਈ, ਤੋਰ ਦੇ ਮੇਰਾ। ਤੀਜਾ ਸੂਆ, ਚੌਥਾ ਪੰਜਵਾਂ ਦਿਨ ਸੂਈ ਨੂੰ, 11 ਕਿਲੋ ਦੁੱਧ ਬੌਲਾ ਕੰਡੇ ਤੇ ਇਸ ਟਾਈਮ ਐਨ ਤੁਸੀਂ ਜੋਖ ਲਓ। ਲੇਵੇ ਦੀ ਫਿਟਿੰਗ, ਪੁੜੇ ਦੀ ਸਿੰਗਲ ਹੱਡੀ ਦੇ ਵਿੱਚ, ਪਤਲੀ ਤੇ ਕਾਗਜ਼ੀ ਚਮੜੀ ਦੇ ਵਿੱਚ, ਧੌਣ ਬਾਕਮਾਲ ਲੰਮੀ, ਜਾਤ ਵਾਲੀ, ਨਸਲ ਵਾਲੀ, ਬਰੀਡ ਵਾਲੀ ਮੈਂਹ। ਅਗਲੇ ਬਾਹੂ ਦਾ ਪੋਲਾ ਜਿਹੜਾ ਉਹ ਵੀ ਬਹੁਤ ਗੋਲ ਤੇ ਠੋਸ। ਬਾਕੀ ਬਈ ਮੈਂਹ ਜਿੰਨੀ ਹੈਗੀ ਨਸਲ ਕੁਆਲਿਟੀ ਦੇ ਵਿੱਚ ਆ, ਜਾਤ ਦੇ ਵਿੱਚ ਆ। ਲੈ ਵੀ ਦੀਪ ਸਿੰਘ, ਪੂਛ ਦੇ ਨੇੜੇ ਹੋ ਕੇ ਵਾਲ ਦਿਖਾ ਦੀਂ ਵੀ ਚਿੱਟਾ ਹੈ ਨਹੀਂ ਇੱਕ ਵੀ ਬਾਈ। ਐਨ ਪਿਓਰਟੀ ਦੇ ਵਿੱਚ ਮੋਹਰਾ ਨਸਲ ਦੇ ਵਿੱਚ ਪੈਂਦੀ ਆ ਬਾਈ, ਕਾਲੀ ਸ਼ਾਹ ਮੈਂਹ ਆ। ਵੀ ਕਹਿਣ ਤੋਂ ਭਾਵ ਇਹ ਆ ਬਈ ਲੇਵਾ ਲੂਵਾ ਓਕੇ ਆ ਜਮਾਂ। ਐ ਆ ਵੀ ਤਾਜੀ ਸੂਈ ਕਰਕੇ ਹੋ ਸਕਦਾ 19-21 ਲੇਵੇ ਦੇ ਇੱਕ ਪਾਸੇ ਨੂੰ ਭਾਲਾ ਬਾਈ ਹੁਣੀਆਂ ਦੇ ਭਾਲਾ, ਤੁਸੀਂ ਆਪਦੀ ਕੋਲੇ ਆ ਕੇ ਵੇਖ ਲਿਓ, ਕਿਉਂਕਿ ਤੁਹਾਨੂੰ ਪਤਾ ਲੱਗ ਜੂ ਭਾਲਾ ਕਿ ਪਾਸਾ, ਉਹ ਤੁਸੀਂ ਆਪ ਕਲੀਅਰ ਕਰ ਲਿਓ। ਵੈਸੇ ਬਾਈ ਹੁਣੀਆਂ ਤੋਂ ਮੈਂ ਕੀਤਾ, ਬਾਈ ਹੁਣੀਆਂ ਦੇ ਵੀ ਬਹਿਣ ਬੂਹਣ ਨਾਲ ਭਾਲ ਹੋਈ ਆ, ਪਾਸਾ ਨਹੀਂ, ਮੈਂਹ ਬਿਲਕੁਲ ਪੱਧਰੀ ਆ। ਹੁਣ ਤੁਸੀਂ ਬਈ 1,20,000 ਦੇ ਵਿੱਚੋਂ ਥੋੜਾ ਬਹੁਤਾ ਤੁਹਾਡਾ ਲਾਡ ਪਿਆਰ ਹੋ ਜਾਊਗਾ। ਨੰਬਰ ਆਪਾਂ ਲੈ ਲੈਣੇ ਬਾਈ, ਨੰਬਰ ਦੱਸ ਦਈਏ ਕਿਹੜੇ ਤੇ ਗੱਲਬਾਤ ਕਰੀਏ?
9854400019 ਵੀਰ ਜੀ।
98544000 19।
19। ਹਾਂਜੀ।
9854400019, 9854400019 ਬਾਈ ਇਹ ਨੰਬਰ ਆ ਬਾਈ ਹੁਣਾਂ ਦਾ। ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ। ਤੀਜਾ ਸੂਆ, ਕੱਟੀ ਮਗਰ ਆ, ਮਹਿਮੇ ਪਿੰਡ ਦੇ ਵਿੱਚ ਖੜੀ ਆ, ਪੰਜ ਕੋਠੀਆਂ ਦੇ ਵਿੱਚ ਕੋਲੇ ਖੜੀ ਹੋਈ ਆ ਤੇ ਪੀਰ ਦੀ ਜਗ੍ਹਾ ਬਿਲਕੁਲ ਬਾਈ ਹੁਣਾਂ ਦੇ ਨੇੜੇ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਆ। ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰਨੀ ਆ ਮਿੱਤਰੋ। ਆ ਕੇ ਮੇਰਾ ਫਰਜ਼ ਆ ਵੀਡੀਓ ਬਣਾਉਣਾ, ਵੀਡੀਓ ਵਿੱਚ ਮਾਲਕ ਦੁਆਰਾ ਮਿਲੀ ਜਾਣਕਾਰੀ ਦੱਸਣਾ, ਜਾਣਕਾਰੀ ਦੱਸ ਕੇ ਜੋ ਟ੍ਰੇਲਰ ਆ ਉਹ ਤੁਹਾਨੂੰ ਦਿਖਾ ਦੇਣਾ, ਕਿਉਂਕਿ ਵੀਡੀਓ ਹਮੇਸ਼ਾ ਇੱਕ ਪਿਕਚਰ ਹੁੰਦੀ ਆ, ਕੁਆਲਿਟੀ ਤੁਸੀਂ ਆਪ ਦੇਖਣੀ ਆ। ਧੰਨਵਾਦ।